ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਸ਼ਨੀਵਾਰ ਦੇ ਦਿਨ ਨੂੰ ਕੀਤੇ ਜਾਣ ਵਾਲੇ ਕੁਝ ਛੋਟੇ-ਛੋਟੇ ਉਪਾਅ ਲੈ ਕੇ ਆਏ ਹਾਂ। ਇਸੇ ਤਰੀਕੇ ਦੇ ਨਾਲ ਜਦੋਂ ਵੀ ਕੋਈ ਖਾਸ ਦਿਨ ਆਉਂਦਾ ਹੈ ਤਾਂ ਉਹ ਖਾਸ ਦਿਨ ਦਾ ਖਾਸ ਉਪਾਅ ਅਸੀਂ ਤੁਹਾਡੇ ਲਈ ਲੈ ਕੇ ਆਉਣੇ ਆ, ਤੇ ਇਸ ਦੇ ਨਾਲ ਨਾਲ ਤੁਹਾਨੂੰ ਇਸ ਖਾਸ ਦਿਨ ਦੇ ਖਾਸ ਉਪਾਅ ਦਾ ਫਾਇਦਾ ਵੀ ਜ਼ਰੂਰ ਉਠਾਉਣਾ ਚਾਹੀਦਾ ਹੈ, ਇਹ ਉਪਾਅ ਜ਼ਰੂਰ ਕਰਨਾ ਚਾਹੀਦਾ ਹੈ। ਤੇ ਇਸੇ ਤਰੀਕੇ ਦੇ ਨਾਲ ਜਿਹੜੇ ਖਾਸ ਦਿਨ ਹੁੰਦੇ ਨੇ, ਇਸ ਦਿਨ ਕੀ ਹੁੰਦਾ ਹੈ ਕਿ ਜਿਹੜੀਆਂ ਪਵਿੱਤਰ ਸ਼ਕਤੀਆਂ ਹੁੰਦੀਆਂ ਨੇ ਉਹ ਪ੍ਰਿਥਵੀ ਦੇ ਵਿੱਚ ਸਾਡੇ ਆਸ-ਪਾਸ ਹੀ ਘੁੰਮ ਰਹੀਆਂ ਹੁੰਦੀਆਂ ਨੇ, ਜਿਸ ਕਰਕੇ ਜਦੋਂ ਅਸੀਂ ਇਹ ਖਾਸ ਦਿਨ ਦੇ ਖਾਸ ਉਪਾਅ ਕਰਦੇ ਹਾਂ ਤੇ ਸਾਡੀ ਜਿਹੜੀ ਵੀ ਵਿਸ਼ ਹੁੰਦੀ ਏ, ਮਨੋਕਾਮਨਾ ਹੁੰਦੀ ਏ, ਉਹ ਜਲਦੀ ਤੋਂ ਜਲਦੀ ਪੂਰੀ ਹੋ ਜਾਂਦੀ ਏ। ਤੇ ਇਸ ਕਰਕੇ ਜਿਹੜੇ ਵੀ ਭੈਣ ਭਰਾ ਇਸ ਵੀਡੀਓ ਨੂੰ ਦੇਖ ਰਹੇ ਨੇ, ਜੇਕਰ ਉਹ ਚਾਹੁੰਦੇ ਆ ਕਿ ਉਹਨਾਂ ਦੇ ਦੁੱਖ ਤਕਲੀਫ ਦੂਰ ਹੋਣ, ਉਹਨਾਂ ਦਾ ਭਲਾ ਹੋਵੇ, ਤੇ ਆਪਣੇ ਭਲੇ ਦੇ ਲਈ ਇਸ ਉਪਾਅ ਨੂੰ ਜ਼ਰੂਰ ਕਰਨ। ਤੇ ਇਸੇ ਤਰੀਕੇ ਦੇ ਨਾਲ ਜੇਕਰ ਆਪਾਂ ਗੱਲ ਕਰੀਏ, ਜਦੋਂ ਵੀ ਆਪਾਂ ਕੋਈ ਕੰਮ ਕਰਨਾ ਹੁੰਦਾ, ਤੁਸੀਂ ਵੀ ਇਹ ਗੱਲ ਨੋਟ ਕੀਤੀ ਹੋਵੇਗੀ, ਜਿਵੇਂ ਮੰਨ ਲਓ ਕਿ ਅੱਜ ਸ਼ਨੀਵਾਰ ਦਾ ਦਿਨ ਹੈ, ਅਸੀਂ ਇਸ ਉਪਾਅ ਨੂੰ ਕਰਨਾ ਹੈ, ਤੇ ਸ਼ਨੀਵਾਰ ਦਾ ਦਿਨ ਆਉਣ ਤੋਂ ਪਹਿਲਾਂ ਕੁਝ ਦਿਨ ਪਹਿਲਾਂ ਹੀ ਸਾਡੇ ਘਰ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਪਰੇਸ਼ਾਨੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਜਿਵੇਂ ਕਿ ਮਾੜੀਆਂ ਸ਼ਕਤੀਆਂ ਸਾਨੂੰ ਘੇਰ ਲੈਂਦੀਆਂ ਤਾਂ ਜੋ ਕਿ ਅਸੀਂ ਇਸ ਕੰਮ ਨੂੰ, ਇਸ ਉਪਾਅ ਨੂੰ ਨਾ ਕਰ ਸਕੀਏ। ਜਿਵੇਂ ਸਮਝ ਲਓ ਕਿ ਸਾਨੂੰ ਸਰੀਰਕ ਤੌਰ ਤੇ ਕੋਈ ਪ੍ਰੋਬਲਮ ਆ ਜਾਂਦੀ ਹੈ, ਸਾਡਾ ਸਿਰ ਦਰਦ ਕਰਦਾ ਹੈ, ਜਾਂ ਫਿਰ ਸਾਨੂੰ ਘਬਰਾਹਟ ਹੁੰਦੀ ਹੈ, ਜਾਂ ਫਿਰ ਘਰ ਦੇ ਵਿੱਚ ਕੋਈ ਕਲਾ ਕਲੇਸ਼ ਹੋ ਜਾਂਦੀ ਹੈ ਕਿਸੇ ਨਾ ਕਿਸੇ ਚੀਜ਼ ਨੂੰ ਲੈ ਕੇ। ਇਸੇ ਤਰੀਕੇ ਦੇ ਨਾਲ ਜਦੋਂ ਸਾਨੂੰ ਕੋਈ ਸਰੀਰਕ ਤੌਰ ਤੇ ਦੁੱਖ ਤਕਲੀਫ ਹੁੰਦਾ, ਅਸੀਂ ਡਾਕਟਰ ਦੇ ਕੋਲ ਵੀ ਜਾਂਦੇ ਹਾਂ, ਉੱਥੇ ਜਾ ਕੇ ਆਪਣੀਆਂ ਰਿਪੋਰਟਸ ਵੀ ਕਰਵਾਉਂਦੇ ਹਾਂ। ਰਿਪੋਰਟਸ ਕਰਵਾਉਣ ਦੇ ਬਾਵਜੂਦ ਵੀ ਉਹਨਾਂ ਦੇ ਵਿੱਚ ਕੁਝ ਆਉਂਦਾ ਨਹੀਂ, ਪਰ ਪਰ ਸਾਨੂੰ ਇਸ ਤਰੀਕੇ ਦੇ ਨਾਲ ਲੱਗਦਾ ਰਹਿੰਦਾ ਕਿ ਜਿਵੇਂ ਸਾਡੇ ਸਰੀਰ ਨੂੰ ਕੋਈ ਨਾ ਕੋਈ ਪ੍ਰੋਬਲਮ ਹੈ। ਇਸੇ ਤਰੀਕੇ ਦੇ ਨਾਲ ਸਾਨੂੰ ਕੁਝ ਸਮਝ ਨਹੀਂ ਆਉਂਦਾ। ਸੋ ਇਸੇ ਤਰੀਕੇ ਦੇ ਨਾਲ ਸਾਨੂੰ ਕੁਝ ਵੀ ਸਮਝ ਨਹੀਂ ਆਉਂਦਾ ਕਿ ਸਾਡੀ ਜਿਹੜੀਆਂ ਰਿਪੋਰਟਸ ਹੁੰਦੀਆਂ ਨੇ ਇੱਕਦਮ ਸਹੀ ਹੁੰਦੀਆਂ ਨੇ, ਪਰ ਜਿਹੜਾ ਸਾਡਾ ਸਰੀਰ ਏ, ਸਰੀਰ ਦੇ ਹਰ ਇੱਕ ਹਿੱਸੇ ਦੇ ਵਿੱਚੋਂ ਦਰਦ, ਹੱਥ, ਪੈਰ, ਸਿਰ, ਇਹ ਸਭ ਦੁਖਦਾ ਏ ਤੇ ਸਾਨੂੰ ਘਬਰਾਹਟ ਹੁੰਦੀ। ਇਸ ਤਰ੍ਹਾਂ ਦੀਆਂ ਹੋਰ ਵੀ ਘਰ ਦੇ ਵਿੱਚ ਕਈ ਪ੍ਰੋਬਲਮ ਸਾਨੂੰ ਫੇਸ ਕਰਨੀਆਂ ਪੈਂਦੀਆਂ ਨੇ। ਸੋ ਇਸੇ ਤਰੀਕੇ ਦੇ ਨਾਲ ਜਦੋਂ ਸਾਡੇ ਘਰ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਨੇ ਤੇ ਬਿਨਾਂ ਮਤਲਬ ਤੋਂ ਲੜਾਈ ਝਗੜੇ ਹੁੰਦੇ ਆ, ਤੇ ਇਸ ਤੋਂ ਸਪਸ਼ਟ ਇਹ ਸਾਬਿਤ ਹੁੰਦਾ ਏ ਕਿ ਸਾਡੇ ਤੇ ਸਾਡੇ ਘਰ ਪਰਿਵਾਰ ਦੇ ਉੱਪਰ ਮਾੜੀਆਂ ਸ਼ਕਤੀਆਂ ਦਾ ਪੂਰਾ ਪ੍ਰਭਾਵ ਪਿਆ ਹੋਇਆ ਹੈ। ਤੇ ਜੇਕਰ ਅਸੀਂ ਚਾਹੁੰਦੇ ਹਾਂ ਕਿ ਇਹ ਸਾਰੀਆਂ ਮਾੜੀਆਂ ਸ਼ਕਤੀਆਂ ਆਪਣੇ ਘਰ ਦੇ ਵਿੱਚੋਂ ਬਾਹਰ ਕੱਢੀਏ, ਤੇ ਇਹਨਾਂ ਨੂੰ ਬਾਹਰ ਕੱਢਣ ਦਾ ਸਭ ਤੋਂ ਵਧੀਆ ਜਿਹੜਾ ਦਿਨ ਹੁੰਦਾ ਏ ਉਹ ਹੁੰਦਾ ਹੈ ਸ਼ਨੀਵਾਰ ਦਾ ਤੇ ਜਾਂ ਫਿਰ ਮੱਸਿਆ ਦਾ। ਕਿਉਂਕਿ ਹੁੰਦਾ ਕੀ ਹੈ ਕਿ ਜੇਕਰ ਸਾਡੇ ਘਰ ਦੇ ਉੱਪਰ ਕਿਸੇ ਮਾੜੀਆਂ ਚੀਜ਼ਾਂ ਨੇ ਕਬਜ਼ਾ ਕੀਤਾ ਹੋਇਆ ਜਾਂ ਫਿਰ ਸਾਡੇ ਸਰੀਰ ਦੇ ਉੱਪਰ ਕੀਤਾ ਹੋਇਆ ਏ, ਤਾਂ ਤੁਸੀਂ ਸਮਝ ਲਓ ਕਿ ਤੁਹਾਡੇ ਘਰ ਦੇ ਉੱਪਰ ਜਾਂ ਤੁਹਾਡੇ ਪਰਿਵਾਰ ਦੇ ਉੱਪਰ ਕਿਵੇਂ ਚੰਗਾ ਹੋ ਸਕਦਾ ਹੈ। ਜੇਕਰ ਤੁਸੀਂ ਚੰਗਾ ਕਰੋਗੇ ਵੀ ਤਾਂ ਤੁਸੀਂ ਸਮਝ ਲਓ ਕਿ ਤੁਸੀਂ ਚੰਗਾ ਕਰਨ ਦੇ ਲਈ ਜਾਂਦੇ ਹੋ, ਪਰ ਤੁਹਾਡੇ ਉੱਥੇ ਹਰ ਇੱਕ ਕੰਮ ਤੇ, ਕਾਰੋਬਾਰ ਤੇ, ਕਿਸੇ ਵੀ ਕੰਮ ਦੇ ਲਈ ਜਾ ਰਹੇ ਹੋ, ਉੱਥੇ ਰੋਕ ਲੱਗ ਜਾਵੇਗੀ। ਕਿਉਂਕਿ ਜਿਹੜੀਆਂ ਮਾੜੀਆਂ ਚੀਜ਼ਾਂ ਹੁੰਦੀਆਂ ਨੇ ਉਹ ਰੋਕ ਲਗਾ ਦਿੰਦੀਆਂ ਨੇ, ਕਿਉਂਕਿ ਉਹ ਚਾਹੁੰਦੀਆਂ ਨਹੀਂ ਹੁੰਦੀਆਂ ਕਿ ਸਾਡੇ ਘਰ ਦਾ ਜਾਂ ਫਿਰ ਸਾਡਾ ਕੁਝ ਚੰਗਾ ਹੋਵੇ, ਕਿਉਂਕਿ ਉਹ ਤੁਹਾਡੇ ਸਰੀਰ ਨੂੰ ਇਸ ਤਰੀਕੇ ਦਾ ਬਣਾ ਦਿੰਦੀਆਂ ਨੇ ਕਿ ਤੁਹਾਡਾ ਉੱਠਣ ਨੂੰ ਬਿਲਕੁਲ ਵੀ ਮਨ ਨਹੀਂ ਕਰਦਾ ਤੇ ਨਾ ਹੀ ਤੁਹਾਡਾ ਕੰਮ ਕਰਨ ਨੂੰ ਮਨ ਕਰਦਾ ਹੈ। ਤੇ ਇਸ ਕਰਕੇ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜਿਹੜਾ ਤੁਹਾਡੇ ਲਈ ਉਪਾਅ ਲੈ ਕੇ ਆਏ ਹਾਂ, ਇਸ ਉਪਾਅ ਨੂੰ ਤੁਸੀਂ ਜ਼ਰੂਰ ਕਰਕੇ ਦੇਖੋ। ਇਸ ਉਪਾਅ ਨੂੰ ਕਰਨ ਦੇ ਨਾਲ ਜਿਹੜੀਆਂ ਮਾੜੀਆਂ ਚੀਜ਼ਾਂ ਨੇ ਉਹ ਤੁਹਾਡੇ ਘਰ ਦੇ ਵਿੱਚੋਂ ਨਿਕਲ ਜਾਣਗੀਆਂ ਤੇ ਇਸ ਦੇ ਨਾਲ ਨਾਲ ਤੁਹਾਡੇ ਘਰ ਦੇ ਵਿੱਚ ਧਨ, ਦੌਲਤ, ਪੈਸਾ ਤੇ ਬਰਕਤ, ਕਹਿਣ ਦਾ ਭਾਵ ਕਿ ਹਰ ਇੱਕ ਚੀਜ਼ ਤੁਹਾਡੇ ਘਰ ਦੇ ਵਿੱਚ ਆਵੇਗੀ। ਇਸ ਦੇ ਨਾਲ ਨਾਲ ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਇਸੇ ਤਰੀਕੇ ਦੇ ਨਾਲ ਇਸ ਉਪਾਅ ਨੂੰ ਤੁਸੀਂ ਸ਼ਨੀਵਾਰ ਦੇ ਦਿਨ ਕਰਨਾ ਹੋਵੇਗਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਕਰਨ ਦਾ ਸਹੀ ਸਮਾਂ ਤੇ ਵਿਧੀ ਤੇ ਕਿਹੜੀ-ਕਿਹੜੀ ਚੀਜ਼ ਦੀ ਜ਼ਰੂਰਤ ਹੈ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰੀਕੇ ਦੇ ਨਾਲ ਇਸ ਦਿਨ ਸ਼ਨੀਵਾਰ ਦੇ ਦਿਨ ਨੂੰ, ਵੈਸੇ ਤਾਂ ਹਰ ਇੱਕ ਦਿਨ ਹੀ ਸਾਨੂੰ ਪਾਠ ਪੂਜਾ ਕਰਨਾ ਚਾਹੀਦਾ ਹੈ, ਪਰ ਇਹ ਸ਼ਨੀਵਾਰ ਦਾ ਦਿਨ ਜੋ ਸ਼ਨੀ ਦੇਵ ਨੂੰ ਸਮਰਪਿਤ ਹੈ, ਇਸ ਦਿਨ ਖਾਸ ਕਰਕੇ ਸਾਨੂੰ ਪਾਠ ਪੂਜਾ ਵੀ ਕਰਨਾ ਚਾਹੀਦਾ ਹੈ ਕਿ ਜਿਹੜੇ ਲੋੜਵੰਦ ਗਰੀਬ ਪਰਿਵਾਰ ਹੁੰਦੇ ਨੇ ਕਿ ਉਹਨਾਂ ਨੂੰ ਜਿੰਨਾ ਹੋ ਸਕੇ ਦਾਨ ਪੁੰਨ ਦਾ ਕੰਮ ਵੀ ਕਰਨਾ ਚਾਹੀਦਾ, ਉਹਨਾਂ ਨੂੰ ਜ਼ਰੂਰਤ ਦੀਆਂ ਚੀਜ਼ਾਂ ਵੀ ਦਵਾਉਣੀਆਂ ਚਾਹੀਦੀਆਂ ਨੇ। ਤੇ ਜੇਕਰ ਤੁਸੀਂ ਦਾਨ ਕਰ ਰਹੇ ਹੋ ਨਾ ਤੇ ਸੱਚੇ ਮਨ ਦੇ ਨਾਲ ਕਰੋ, ਦੋ ਚਿੱਤਾ ਮਨ ਕਰਕੇ ਨਾ ਕਰੋ ਕਿ ਅਸੀਂ ਇੰਨਾ ਦਾਨ ਕਰ ਦਿੱਤਾ, ਇੰਨੇ ਪੈਸੇ ਲੱਗ ਗਏ, ਸੋ ਇਹ ਕੀਤਾ ਹੋਇਆ ਦਾਨ ਸਾਨੂੰ ਲੱਗਦਾ ਨਹੀਂ। ਜਿਹੜਾ ਵੀ ਤੁਸੀਂ ਜ਼ਰੂਰਤਮੰਦ ਵਿਅਕਤੀ ਨੂੰ ਪੁੰਨ ਦਾਨ ਕਰ ਰਹੇ ਹੋ ਤੇ ਉਸ ਦੀ ਜ਼ਰੂਰਤ ਦੀ ਚੀਜ਼ ਦੇ ਮੁਤਾਬਕ ਹੀ ਉਸ ਨੂੰ ਪੁੰਨ ਦਾਨ ਕਰੋ।
ਕਿਉਂਕਿ ਜੇਕਰ ਅਸੀਂ ਪੁੰਨਦਾਨ ਕਰਾਂਗੇ, ਇੰਨੇ ਕਾਬਿਲ ਸਾਨੂੰ ਪਰਮਾਤਮਾ ਨੇ ਦਿੱਤਾ ਹੋਇਆ, ਬਣਾਇਆ ਹੋਇਆ, ਤਾਂ ਇਸ ਦੇ ਨਾਲ ਸਾਡੇ ਪਰਿਵਾਰ ਤੇ ਫੈਮਿਲੀ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਆਵੇਗੀ। ਇਸੇ ਤਰੀਕੇ ਦੇ ਨਾਲ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਅੱਜ ਦੇ ਉਪਾਅ ਦੀ। ਅੱਜ ਦਾ ਉਪਾਅ ਮਤਲਬ ਕਿ ਸ਼ਨੀਵਾਰ ਦਾ ਉਪਾਅ, ਤੇ ਤੁਸੀਂ ਕੀ ਕਰਨਾ ਹੋਵੇਗਾ। ਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਪਿਆਜ਼ ਦੇ ਬਾਰੇ। ਪਿਆਜ਼ ਦਾ ਜਿਹੜਾ ਸੰਬੰਧ ਹੈ ਉਹ ਕੇਤੂ ਦੇ ਨਾਲ, ਪਿਆਜ਼ ਕੇਤੂ ਦੇ ਨਾਲ ਜੁੜਿਆ ਹੋਇਆ ਏ। ਇਸੇ ਤਰੀਕੇ ਦੇ ਨਾਲ ਸਾਡੇ ਘਰ ਦੇ ਵਿੱਚ ਜਿੰਨੀਆਂ ਵੀ ਨਕਾਰਾਤਮਕ ਊਰਜਾ, ਮਾੜੀਆਂ ਸ਼ਕਤੀਆਂ ਨੇ, ਉਹਨਾਂ ਨੂੰ ਅਸੀਂ ਇਹ ਉਪਾਅ ਕਰਕੇ ਆਪਣੇ ਘਰ ਤੋਂ ਬਾਹਰ ਕੱਢਣਾ ਹੈ। ਤੇ ਜ਼ਿਆਦਾਤਰ ਨਕਾਰਾਤਮਕ ਊਰਜਾ, ਇਹ ਮਾੜੀਆਂ ਸ਼ਕਤੀਆਂ ਸਾਡੇ ਘਰ ਦੇ ਵਿੱਚ ਉਸ ਸਥਾਨ ਤੇ ਜ਼ਿਆਦਾ ਹੁੰਦੀਆਂ ਨੇ ਜਿਸ ਸਥਾਨ ਤੇ ਬਹੁਤ ਹੀ ਜ਼ਿਆਦਾ ਗੰਦਗੀ ਹੁੰਦੀ ਹੈ, ਤੇ ਜਾਂ ਫਿਰ ਜਿੱਥੇ ਸਾਡੇ ਘਰ ਦੇ ਵਿੱਚ ਜ਼ਿਆਦਾਤਰ ਹਨੇਰਾ ਰਹਿੰਦਾ, ਉੱਥੇ ਹੀ ਇਹ ਮਾੜੀਆਂ ਸ਼ਕਤੀਆਂ ਦਾ ਵਾਸ ਹੁੰਦਾ ਹੈ। ਇਸ ਤਰੀਕੇ ਦੇ ਨਾਲ ਅਸੀਂ ਬਹੁਤ ਵਾਰ ਵੀਡੀਓ ਦੇ ਵਿੱਚ ਤੁਹਾਨੂੰ ਇਹ ਗੱਲਬਾਤ ਸਾਂਝੀ ਕੀਤੀ ਹੈ ਕਿ ਤੁਸੀਂ ਆਪਣੀ ਰਸੋਈ ਨੂੰ ਵੀ ਸਾਫ਼ ਸੁਥਰੀ ਰੱਖਿਆ ਕਰੋ, ਕਿਉਂਕਿ ਕਈ ਲੋਕ ਕੀ ਕਰਦੇ ਆ, ਜੋ ਤਾਂ ਲੋਕ ਕੰਮਕਾਰ ਤੋਂ ਆਉਂਦੇ ਆ, ਉਹ ਥੱਕੇ ਹੋਣ ਦੇ ਕਰਕੇ ਆਪਣਾ ਖਾਣਾ ਪੀਣਾ ਖਾ ਕੇ ਤੇ ਉਹ ਜਿਹੜੇ ਜੂਠੇ ਭਾਂਡੇ ਹੁੰਦੇ ਆ ਇਸ ਤਰੀਕੇ ਦੇ ਨਾਲ ਹੀ ਰਸੋਈ ਦੀ ਸਲੈਬ ਤੇ ਛੱਡ ਦਿੰਦੇ ਨੇ। ਪਰ ਕਦੇ ਵੀ ਸਾਨੂੰ ਇਹ ਗਲਤੀ ਨਹੀਂ ਕਰਨੀ ਚਾਹੀਦੀ। ਜਦੋਂ ਵੀ ਅਸੀਂ ਆਪਣਾ ਰੋਟੀ ਪਾਣੀ ਖਾਣਾ ਖਾਂਦੇ ਹਾਂ, ਉਸ ਤੋਂ ਬਾਅਦ ਦੇ ਵਿੱਚ ਭਾਂਡੇ ਸਾਫ਼ ਕਰਕੇ ਰਸੋਈ ਨੂੰ ਸਾਫ਼ ਕਰਕੇ ਰੱਖਣਾ ਚਾਹੀਦਾ, ਤਾਂ ਜੋ ਕਿ ਮਾੜੀਆਂ ਸ਼ਕਤੀਆਂ, ਇਹ ਮਾੜੀ ਊਰਜਾ, ਨਕਾਰਾਤਮਕ ਸ਼ਕਤੀਆਂ ਸਾਡੀ ਰਸੋਈ ਦੇ ਵਿੱਚ ਦਾਖਲ ਨਾ ਹੋਣ। ਤੇ ਇਸੇ ਤਰੀਕੇ ਦੇ ਨਾਲ ਹੁਣ ਆਪਾਂ ਗੱਲ ਕਰਦੇ ਹਾਂ ਉਪਾਅ ਦੀ। ਉਪਾਅ ਅਸੀਂ ਕਰਨਾ ਹੈ, ਇਹ ਦੋ ਉਪਾਅ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਇੱਕ ਉਪਾਅ ਕਰਨੇ ਦੋਨੇ ਹੀ ਪਿਆਜ਼ ਦੇ ਨਾਲ ਹੈ। ਜਿਹੜਾ ਇੱਕ ਉਪਾਅ ਉਹ ਤੁਸੀਂ ਕਰਨਾ ਹੈ ਪਿਆਜ਼ ਦੇ ਛਿਲਕੇ ਦੇ ਨਾਲ, ਤੇ ਜਿਹੜਾ ਦੂਸਰਾ ਉਪਾਅ ਉਹ ਤੁਸੀਂ ਕਰਨਾ ਹੈ ਪਿਆਜ਼ ਦੇ ਨਾਲ। ਇਸੇ ਤਰੀਕੇ ਦੇ ਨਾਲ ਤੁਸੀਂ ਕੀ ਕਰਨਾ ਹੈ ਕਿ ਇੱਕ ਸਾਫ਼ ਸੁਥਰਾ ਪਿਆਜ਼ ਲੈਣਾ ਤੇ ਉਸ ਤੇ ਜਿਹੜੇ ਉੱਪਰਲੇ ਛਿਲਕੇ ਹੋਣਗੇ, ਛਿਲਕਾ ਜੋ ਆਪਾਂ ਪਿਆਜ਼ ਛਿੱਲਦੇ ਹਾਂ, ਉਸ ਛਿਲਕੇ ਨੂੰ ਤੁਸੀਂ ਕਿਸੇ ਬਰਤਨ ਦੇ ਵਿੱਚ ਪਾ ਲੈਣੇ ਆ। ਛਿਲਕੇ ਬਰਤਨ ਕਿਸੇ ਵੀ ਧਾਤੂ ਦਾ ਤੁਸੀਂ ਲੈ ਸਕਦੇ ਹੋ, ਤੇ ਉਹ ਛਿਲਕੇ ਬਰਤਨ ਦੇ ਵਿੱਚ ਪਾਉਣ ਤੋਂ ਬਾਅਦ ਦੇ ਵਿੱਚ ਦੂਸਰੀ ਜਿਹੜੀ ਤੁਸੀਂ ਚੀਜ਼ ਲੈਣੀ ਹੈ ਉਹ ਲੈਣਾ ਹੈ ਇੱਕ ਕਪੂਰ ਦਾ ਟੁਕੜਾ, ਤੇ ਉਸ ਨੂੰ ਤੁਸੀਂ ਇਸ ਬਰਤਨ ਦੇ ਵਿੱਚ ਗੰਢੇ ਦੇ ਛਿਲਕੇ ਪਾਏ ਆ ਉਸ ਦੇ ਵਿੱਚ ਰੱਖ ਕੇ ਉਹ ਕਪੂਰ ਦੇ ਟੁਕੜੇ ਦੇ ਨਾਲ ਗੰਢਿਆਂ ਦੇ ਛਿਲਕੇ ਨੂੰ ਜਲਾ ਦੇਣਾ ਹੈ, ਤੇ ਉਸ ਦਾ ਜਿਹੜਾ ਧੂੰਆਂ ਹੋਵੇਗਾ ਉਹ ਤੁਸੀਂ ਰਸੋਈ ਤੋਂ, ਇਹ ਉਪਾਅ ਤੁਸੀਂ ਰਸੋਈ ਤੋਂ ਸ਼ੁਰੂ ਕਰਨਾ ਹੈ ਤੇ ਰਸੋਈ ਤੋਂ ਸ਼ੁਰੂ ਕਰਕੇ ਆਪਣੇ ਘਰ ਦੇ ਹਰ ਇੱਕ ਕੋਨੇ ਦੇ ਵਿੱਚ ਇਸ ਦਾ ਧੂੰਆਂ ਤੁਸੀਂ ਕਰ ਦੇਣਾ ਹੈ। ਇਸੇ ਤਰੀਕੇ ਦੇ ਨਾਲ ਸਾਰੇ ਹਰ ਇੱਕ ਕੋਨੇ ਦੇ ਵਿੱਚ ਧੂੰਆਂ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ, ਇੱਕ ਪਿਆਜ਼ ਲੈਣਾ ਹੋਰ, ਜੋ ਛਿੱਲਿਆ ਹੋਇਆ ਸੀ ਉਹ ਨਹੀਂ, ਅਲੱਗ ਤੋਂ ਇੱਕ ਪਿਆਜ਼ ਲੈਣਾ ਏ। ਲੈ ਕੇ ਤੇ ਉਸ ਪਿਆਜ਼ ਦੇ ਤੁਸੀਂ ਦੋ ਟੁਕੜੇ ਕਰ ਲੈਣੇ ਨੇ, ਪਿਆਜ਼ ਨੂੰ ਦੋ ਹਿੱਸਿਆਂ ਦੇ ਵਿੱਚ ਕਰ ਲੈਣਾ ਹੈ।
ਇਸ ਤਰੀਕੇ ਦੇ ਨਾਲ ਚਾਹੇ ਤਾਂ ਤੁਸੀਂ ਪਿਆਜ਼ ਦੇ ਦੋ ਟੁਕੜੇ ਕਰ ਸਕਦੇ ਹੋ ਜਾਂ ਫਿਰ ਤੁਸੀਂ ਉਸ ਪਿਆਜ਼ ਦੇ ਵਿੱਚ ਇਕੱਲਾ ਚੀਰਾ ਲਗਾ ਸਕਦੇ ਹੋ। ਜਿਵੇਂ ਕਿ ਆਪਾਂ ਕੋਈ ਚੀਜ਼ ਭਰਵੀਂ ਬਣਾਉਣੇ ਆ ਘਰ ਦੇ ਵਿੱਚ, ਜਿਵੇਂ ਕਿ ਭਰਵੀਂ ਮਿਰਚ ਬਣਾਉਣੇ ਆ, ਉਸ ਦੇ ਵਿੱਚ ਇੱਕ ਚੀਰਾ ਲਗਾ ਕੇ ਵਿੱਚ ਮਸਾਲਾ ਭਰਦੇ ਆ, ਉਸੇ ਤਰੀਕੇ ਦੇ ਨਾਲ ਤੁਸੀਂ ਇੱਕ ਪਿਆਜ਼ ਦੇ ਵਿੱਚ ਚੀਰਾ ਲਗਾ ਲੈਣਾ ਤੇ ਚੀਰਾ ਲਗਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਲੈਣੀ ਹੈ, ਪੀਸੀ ਹੋਈ ਹਲਦੀ। ਤੇ ਉਸ ਹਲਦੀ ਨੂੰ ਤੁਸੀਂ ਕੀ ਕਰਨਾ ਹੈ, ਚੁਟਕੀ ਦੇ ਨਾਲ ਇਸ ਪਿਆਜ਼ ਦੇ ਅੰਦਰ ਤੁਸੀਂ ਭਰ ਲੈਣਾ ਹੈ ਤੇ ਭਰਨ ਤੋਂ ਬਾਅਦ ਵਿੱਚ ਤੁਸੀਂ ਇਸ ਪਿਆਜ਼ ਨੂੰ ਆਪਣੀ ਰਸੋਈ ਦੇ ਵਿੱਚ ਕਿਸੇ ਵੀ ਕੋਨੇ ਤੇ ਰੱਖ ਦੇਣਾ ਹੈ। ਤੁਸੀਂ ਪਿਆਜ਼ ਨੂੰ ਇਸ ਜਗ੍ਹਾ ਤੇ, ਇਸ ਕੋਨੇ ਦੇ ਵਿੱਚ ਤੇ ਇਸ ਤਰੀਕੇ ਦੇ ਨਾਲ ਰੱਖਣਾ ਤਾਂ ਜੋ ਕਿ ਜੇਕਰ ਤੁਹਾਡੀ ਰਸੋਈ ਦੇ ਵਿੱਚ ਕੋਈ ਵੀ ਬਾਹਰ ਤੋਂ ਬੰਦਾ ਆਉਂਦਾ ਤਾਂ ਉਸ ਨੂੰ ਇਹ ਪਿਆਜ਼ ਦਿਖਾਈ ਨਹੀਂ ਦੇਣਾ ਚਾਹੀਦਾ। ਇਸੇ ਤਰੀਕੇ ਦੇ ਨਾਲ ਤੁਸੀਂ ਕਿਸੇ ਵੀ ਕੋਨੇ ਦੇ ਵਿੱਚ ਛੁਪਾ ਸਕਦੇ ਹੋ, ਨਹੀਂ ਤਾਂ ਅੱਜ ਕੱਲ੍ਹ ਦੇ ਸਮੇਂ ਦੇ ਕਈ ਡਰਾਅਰ ਬਣੇ ਹੋਏ ਆ ਕਿਚਨ ਦੇ ਵਿੱਚ, ਮਾਡਲਰ ਕਿਚਨ ਬਣੀ ਹੋਈ ਆ, ਤੇ ਤੁਸੀਂ ਕਿਸੇ ਵੀ ਕੱਪਬੋਰਡ ਕਿਤੇ ਵੀ ਤੁਸੀਂ ਛੁਪਾ ਕੇ ਇਸ ਪਿਆਜ਼ ਨੂੰ ਰੱਖ ਸਕਦੇ ਹੋ। ਬਸ ਇੰਨਾ ਹੀ ਤੁਸੀਂ ਉਪਾਅ ਕਰਨਾ ਤੇ ਉਪਾਅ ਕਰਨ ਦੇ ਨਾਲ ਜਿੰਨੀਆਂ ਵੀ ਮਾੜੀਆਂ ਚੀਜ਼ਾਂ ਨੇ ਤੁਹਾਡੇ ਘਰ ਦੇ ਵਿੱਚੋਂ ਨਿਕਲ ਜਾਣਗੀਆਂ ਤੇ ਇੱਕਦਮ ਸ਼ਾਂਤ ਤੇ ਪੀਸਫੁਲ ਤੁਹਾਡਾ ਮਾਈਂਡ ਹੋ ਜਾਵੇਗਾ। ਸ਼ਾਂਤ ਤੇ ਪੀਸਫੁਲ ਤੁਹਾਡੇ ਘਰ ਦੇ ਵਿੱਚ ਬਿਲਕੁਲ ਸ਼ਾਂਤੀ ਹੋ ਜਾਵੇਗੀ। ਜਿਵੇਂ ਕਿ ਲੜਾਈ ਝਗੜੇ ਚੱਲਦੇ ਰਹਿੰਦੇ ਸੀ ਜਾਂ ਫਿਰ ਕੋਈ ਹੋਰ ਪ੍ਰੋਬਲਮ ਸੀ, ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਤੁਹਾਨੂੰ ਖੁਦ ਨੂੰ ਮਹਿਸੂਸ ਹੋਵੇਗਾ ਕਿ ਜਿਵੇਂ ਘਰ ਦੇ ਵਿੱਚ ਕੁਝ ਹਲਕਾ ਹਲਕਾ ਮਹਿਸੂਸ ਹੋ ਰਿਹਾ ਤੇ ਤੁਹਾਨੂੰ ਚੰਗਾ ਲੱਗਣਾ ਵੀ ਮਹਿਸੂਸ ਹੋਵੇਗਾ। ਕਹਿਣ ਦਾ ਭਾਵ ਕਿ ਜਿਵੇਂ ਪੋਜ਼ਿਟਿਵ ਵਾਈਬਸ ਆਉਂਦੀਆਂ ਨੇ, ਤੁਹਾਨੂੰ ਉਸ ਤਰੀਕੇ ਦੇ ਨਾਲ ਲੱਗਣਾ ਸ਼ੁਰੂ ਹੋ ਜਾਵੇਗਾ। ਤੇ ਇਸੇ ਤਰੀਕੇ ਦੇ ਨਾਲ ਜਿਹੜਾ ਤੁਸੀਂ ਪਿਆਜ਼ ਰੱਖਿਆ, ਇਸ ਪਿਆਜ਼ ਨੂੰ ਹਰ ਪੰਜ ਤੋਂ ਛੇ ਦਿਨ ਜਾਂ ਹਫ਼ਤੇ ਦੇ ਬਾਅਦ ਤੁਸੀਂ ਚੇਂਜ ਕਰ ਸਕਦੇ ਹੋ। ਜਿਵੇਂ ਹੀ ਤੁਹਾਡੇ ਘਰ ਦੇ ਸਾਰੇ ਦੁੱਖ ਤਕਲੀਫ, ਸਾਰੀਆਂ ਪ੍ਰੋਬਲਮ ਨੇ ਜਿਹੜੀਆਂ ਉਹ ਦੂਰ ਹੁੰਦੀਆਂ ਨੇ, ਤਾਂ ਫਿਰ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਇਸ ਪਿਆਜ਼ ਨੂੰ ਰੱਖਣਾ ਬੰਦ ਕਰ ਸਕਦੇ। ਤੁਹਾਡੇ ਘਰ ਦੀ ਪੂਰੀ ਨੈਗੇਟਿਵਿਟੀ ਨਿਕਲ ਜਾਵੇਗੀ। ਜ਼ਰੂਰ ਇਸ ਉਪਾਅ ਨੂੰ ਕਰਕੇ ਇਸ ਉਪਾਅ ਦਾ ਤੁਸੀਂ ਲਾਭ ਉਠਾਇਓ, ਕਿਉਂਕਿ ਇਹ ਖਾਸ ਦਿਨ ਦਾ ਖਾਸ ਉਪਾਅ। ਕਈ ਲੋਕ ਇਹ ਉਪਾਅ ਜਾਂ ਖਾਸ ਦਿਨ ਦੇ ਉਪਾਅ ਤੋਂ ਵਾਂਝੇ ਰਹਿ ਜਾਂਦੇ ਨੇ ਕਿਉਂਕਿ ਉਹਨਾਂ ਦੇ ਕੋਲ ਵੀਡੀਓ ਲੇਟ ਪਹੁੰਚਦੀ ਹੈ। ਸੋ ਇਸੇ ਕਰਕੇ ਤੁਹਾਨੂੰ ਰਿਕੁਐਸਟ ਕਰਦੇ ਆ, ਜਿਹੜੇ ਭੈਣ ਭਰਾਵਾਂ ਤੱਕ ਵੀਡੀਓ ਪਹੁੰਚ ਗਈ ਉਹ ਇਸ ਮੌਕੇ ਦਾ ਜ਼ਰੂਰ ਫਾਇਦਾ ਉਠਾਉਣ। ਜਦੋਂ ਵੀ ਤੁਸੀਂ ਉਪਾਅ ਕਰਨਾ, ਉਪਾਅ ਨੂੰ ਧਿਆਨ ਦੇ ਨਾਲ ਸੁਣ ਕੇ ਉਸ ਤੋਂ ਬਾਅਦ ਦੇ ਵਿੱਚ ਕਰਿਓ ਤਾਂ ਜੋ ਕਿ ਤੁਹਾਨੂੰ ਇਸ ਦਾ ਸਹੀ ਰਿਜ਼ਲਟ ਮਿਲ ਸਕੇ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਉਪਾਅ ਤੇ ਜਾਣਕਾਰੀ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਉਪਾਅ ਦੀਆਂ, ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ।
ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਉਪਾਅ ਤੇ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਪਲੀਜ਼ ਸਾਡੀ ਵੀਡੀਓ ਨੂੰ, ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੁੰਦੀ ਹੈ। ਧੰਨਵਾਦ ਜੀ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ।